ਬਾਰੇ ਦੇਖਣੀਆਂ ਨੇ ਕਿ ਬਲੀਡਿੰਗ ਆ ਰਹੀ ਹੈ, ਤਿੰਨ ਦਿਨ ਚਾਰ ਦਿਨ ਤੋਂ ਬਾਅਦ ਆ ਰਹੀ ਹੈ, ਪੰਜਵੇਂ ਛੇਵੇਂ ਦਿਨ ਵੀ ਆ ਰਹੀ ਹੈ, ਤਾਂ ਇਹਦਾ ਮਤਲਬ ਇਹ ਹੈ ਕਿ ਤੁਹਾਡੀ ਜਿਹੜੀ ਹੈ ਸਾਇਲੈਂਟ ਹੀਟ ਹੈਗੀ ਹੈ, ਮਗਰ ਇਹ ਹੀਟ 'ਚ ਹੈ। ਤਾਂ ਤੁਸੀਂ ਇਹਨੂੰ ਮੀਟਿੰਗ ਵੀ ਕਰਾ ਸਕਦੇ ਹੋ। ਕੋਈ ਨੌਵੇਂ ਦਿਨ ਵੀ ਕਰਾ ਲੈਂਦਾ ਵੀਰੋ, ਕੋਈ ਦਸਵੇਂ ਵੀ, ਆਪਣੇ ਗਿਆਰ੍ਹਵੇਂ ਦਿਨ ਵੀ ਕਰਾ ਲੈਂਦਾ, ਕੋਈ ਤੇਰ੍ਹਵੇਂ ਦਿਨ ਵੀ ਕਰਾ ਲੈਂਦਾ। ਤਾਂ ਇਹਦਾ ਵੱਧ ਤੋਂ ਵੱਧ ਧਿਆਨ ਰੱਖੋ ਵੀਰੋ। ਵੱਧ ਤੋਂ ਵੱਧ ਮਿਨਰਲ ਵਿਟਾਮਿਨ ਦੀ ਘਾਟ ਕਾਰਨ ਹੀ ਆਪਣੇ ਕੁੱਤਿਆਂ ਨੂੰ ਹੀਟ ਦੀ ਪ੍ਰੋਬਲਮ ਆਉਂਦੀ ਹੈ। ਇਹ ਸਾਇਲੈਂਟ ਹੀਟ ਦਾ ਪ੍ਰੋਬਲਮ ਦਾ ਮੁੱਦਾ ਇਹੀ ਮੇਨ ਕਾਰਨ ਹੈ ਕਿ ਆਪਾਂ ਨਾ ਇਹਨਾਂ ਨੂੰ proper calcium, magnesium, iron, potassium ਅਤੇ ਜ਼ਿੰਕ ਵਗੈਰਾ ਆਪਾਂ ਨਹੀਂ ਦਿੰਦੇ, ਇਸ ਕਰਕੇ ਇਹ ਸਾਇਲੈਂਟ ਹੀਟ ਦੇ ਵਿੱਚ ਆਉਂਦੀ ਹੈ। ਅਤੇ ਤੁਹਾਨੂੰ ਮੈਂ ਇਹ ਵੀ ਦੱਸ ਰਿਹਾ ਕਿ ਹੀਟ ਦੇ ਵਿੱਚ ਲਿਆਉਣ ਵਾਸਤੇ ਕਿਹੜੀ ਕਿਹੜੀ ਦਵਾਈਆਂ ਆਉਂਦੀਆਂ ਨੇ ਵੀਰੋ। ਇਹ ਵੀ ਦਵਾਈਆਂ ਵੀਰੋ ਬਹੁਤ ਤਗੜੀ ਤਗੜੀਆਂ ਦਵਾਈਆਂ ਆਉਂਦੀਆਂ ਨੇ ਹੀਟ ਦੇ ਵਿੱਚ। ਈ ਵੀ ਕੇਅਰ ਹੈ ਇੱਕ ਤਾਂ ਹਿਮਾਲਿਆ ਦੀ, ਇਹ ਵੀ ਬਹੁਤ ਵਧੀਆ ਦਵਾਈ ਹੈ ਵੀਰੋ, ਇਹਦੇ ਨਾਲ ਵੀ ਹੀਟ ਦੇ ਵਿੱਚ ਪਸ਼ੂ ਆ ਜਾਂਦਾ। ਇੱਕ ਵੀਰੋ ਫੈਟੀ ਸੈੱਟ ਆਉਂਦੀ ਹੈ ਵੀਰੇ, ਇਹ ਵੀ ਵਧੀਆ, ਬਹੁਤ ਵਧੀਆ। ਇੱਕ ਹਰੀ ਕਿੱਟ ਆ ਜਾਂਦੀ ਹੈ ਵੀਰੋ, ਇਹ ਵੀ ਬਹੁਤ ਵਧੀਆ ਚੀਜ਼ ਹੈ। ਇੱਕ ਓਵਾਟੋਨ ਆ ਜਾਂਦੀ ਹੈ ਵੀਰੋ, ਇਹ ਵੀ ਬਹੁਤ ਵਧੀਆ। ਇੱਕ ਡਾਕਟਰ ਜੋਨ ਦੀ ਆ ਜਾਂਦੀ ਹੈ ਵੀਰੋ, ਹਿੱਟੋਵੈਟ ਪਲੱਸ, ਹਿੱਟੋਵੈਟ ਪਲੱਸ ਵੀ ਆਉਂਦੀ ਹੈ ਵੀਰੋ, ਇਹ ਵੀ ਸਹੀ ਹੈ। ਇੱਕ ਰਪੀਟੋਵੈਟ ਦੀ ਆਉਂਦੀ ਹੈ ਵੀਰੋ, ਉਹ ਵੀ ਬਹੁਤ ਵਧੀਆ ਰਿਜ਼ਲਟ ਨੇ ਇਹਦੇ ਵਿੱਚ। ਅਤੇ ਇੱਕ ਇੰਜੈਕਸ਼ਨ ਵੀ ਆਪਾਂ ਲਾ ਸਕਦੇ ਹਾਂ ਇਹਨਾਂ ਨੂੰ, ਵੈਟਮੇਟ ਜਿਹਾ ਹੋ ਗਿਆ, ਕੈਸਟਰੋਲ ਹੋ ਗਿਆ ਅਤੇ ਪ੍ਰਾਗਨਾ ਹੋ ਗਿਆ, ਬਹੁਤ ਤਰ੍ਹਾਂ ਦੇ ਵੀਰੇ ਆਉਂਦੇ ਨੇ, ਜਿਵੇਂ ਲੂਟਾਲਾਈਜ਼ ਵਗੈਰਾ ਹੋ ਗਏ, ਬਹੁਤ ਤਰ੍ਹਾਂ ਦੀ ਵੀਰੇ। ਜੇ ਆਪਾਂ ਹੋਰ ਗੱਲ ਕਰੀਏ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਆ।